ਹੈਲੋ ਜੀ, ਤੇ ਇੱਥੇ ਹੋ ਗਿਆ ਸੀ ਜੀ ਸ਼ਾਮ ਦਾ ਟਾਈਮ ਤੇ 7:30 ਵੱਜ ਚੁੱਕੇ ਸੀ ਤੇ ਇੱਥੇ ਮੇਰਾ ਭਰਾ ਆਇਆ ਸੀ ਵੱਡਾ ਤੇ ਨਾਲ ਭਰਜਾਈ ਆਈ ਸੀ ਤੇ ਇਹ ਆਈ ਸੀ ਆਪਦੇ ਪੇਕੇ ਜੀਰੇ, ਜੀਰੇ ਇਹਦੇ ਪੇਕੇ ਆ ਮੋਗੇ ਕੋਲ। ਤੇ ਬਸ ਉੱਧਰੋਂ ਫਿਰ ਇਹ ਇੱਧਰ ਨੂੰ ਆ ਗਏ ਸੀ, ਕਹਿੰਦੇ ਚੱਲ ਵੀ ਪਤਾ ਲੈ ਜਾਂਦੇ ਹਾਂ ਜਵਾਕਾਂ ਦਾ। ਤੇ ਬਸ ਇਹ ਸ਼ਾਮ ਦੇ ਟਾਈਮ ਆਈ ਸੀ। ਵੈਸੇ ਤਾਂ ਇਹ 5 ਵਜੇ ਤੱਕ ਹੈ ਨਾ ਆ ਗਏ ਸੀ ਉੱਥੇ ਜਗਰਾਉਂ, ਤੇ ਬੱਸ ਨਹੀਂ ਮਿਲੀ, ਬੱਸ ਦਾ ਟਾਈਮ ਮਿਸ ਸੀ 5 ਵਜੇ ਦਾ, ਤਾਂ ਕਰਕੇ ਨਾ। ਤੇ ਆ ਇਹਨਾਂ ਦੀ ਛੋਟੀ ਕੁੜੀ ਆ, ਤੁਸੀਂ ਦੇਖਿਆ ਹੀ ਹੋਊਗਾ ਵੀਡੀਓ ਦੇ ਵਿੱਚ, ਦੋ ਵੱਡੀਆਂ ਉਹ ਘਰੇ ਹੀ ਸੀ। ਤੇ ਬਸ ਫਿਰ ਇਹ ਆ ਗਏ ਸੀ ਤੇ ਫਿਰ ਮੈਂ ਚਾਹ ਪਾਣੀ ਇਹਨਾਂ ਨੂੰ ਹੈ ਨਾ ਦੇਣਾ ਸੀ। ਮੈਂ ਕਿਹਾ ਚਾਹ ਪਾਣੀ ਪੀਣਾ ਕਿ ਰੋਟੀ? ਕਹਿੰਦੇ ਰੋਟੀ ਖਾਵਾਂਗੇ। ਤੇ ਬਸ ਫਿਰ ਮੈਂ ਇੱਥੇ ਨਾ ਲੱਗ ਗਈ ਸੀ ਉਹ ਕਰਨ ਦੂਜਾ ਰੋਟੀ ਮੈਂ ਬਣਾ ਲਈ ਸੀ। ਤੇ ਬਸ ਇਹ ਕਹਿੰਦੇ ਵੀ ਮੈਂ ਨਹਾਉਣਾ, ਨਹਾ ਕੇ ਫਿਰ ਰੋਟੀ ਪਾਣੀ ਖਾਧਾ। ਤੇ ਇੱਥੇ ਹੋ ਗਿਆ ਸੀ ਸਵੇਰ ਦਾ ਟਾਈਮ ਤੇ ਸਵੇਰ ਦੇ ਟਾਈਮ ਮੈਂ ਉੱਠ ਕੇ ਬਸ ਹੈ ਨਾ ਫਿਰ ਮੈਂ ਆਪਦਾ ਫਰੈਸ਼ ਹੋ ਕੇ ਚਾਹ ਪਾਣੀ ਦਾ ਮੈਂ ਹਜੇ ਬਣਾਇਆ ਸੀ। ਫਿਰ ਮੈਂ ਮਸ਼ੀਨ ਲਾਉਣ ਲੱਗ ਗਈ ਸੀ ਇੱਧਰ। ਮੈਂ ਕਿਹਾ ਮਸ਼ੀਨ ਲਾ ਦਾਂ ਕਿਉਂਕਿ ਕਾਫੀ ਕੱਪੜੇ ਹੋਏ ਪਏ ਸੀ, ਬੁੱਧਵਾਰ ਦੇ ਧੋਤੇ ਸੀ ਕਿਉਂਕਿ ਹੈ ਨਾ ਫਿਰ ਧੋਣੇ ਸੀ। ਮੈਂ ਕਿਹਾ ਚੱਲ ਧੋ ਲਈਏ ਵੀ ਸਵੇਰੇ ਸਵੇਰੇ ਵਧੀਆ। ਤੇ ਪਹਿਲਾਂ ਤਾਂ ਮਸ਼ੀਨ ਜਾਮ ਹੋ ਗਈ ਸੀ, ਮਸ਼ੀਨ ਦਾ ਬਟਨ ਜਾਮ ਹੋ ਗਿਆ ਸੀ ਜਿਹੜਾ ਧੋਣ ਵਾਲਾ, ਤੇ ਫਿਰ ਚੱਲਿਆ ਨਹੀਂ, ਘੂੰ ਘੂੰ ਜਿਹੀ ਕਰੀ ਜਾਵੇ। ਫਿਰ ਮੈਂ ਬਸ ਦੋ ਤਿੰਨ ਵਾਰ ਉਹਨੂੰ ਹੈ ਨਾ ਬਟਨ ਨੂੰ ਘੁਮਾਇਆ, ਫਿਰ ਚੱਲ ਪਿਆ। ਤੇ ਹੋਰ ਹੀ ਹੋਇਆ ਪਿਆ ਕਰੜਾ ਜਿਹਾ। ਤੇ ਫਿਰ ਹੈ ਨਾ ਮੈਂ ਬਸ ਮੱਥਾ ਮੁੱਥਾ ਮਾਰ ਕੇ ਚਲਾ ਲਿਆ ਸੀ ਤੇ ਬਸ ਚੱਲ ਪਈ ਸੀ। ਤੇ ਫਿਰ ਮੈਂ ਮਸ਼ੀਨ ਲਾ ਕੇ ਤੇ ਫਿਰ ਇੱਧਰ ਆ ਗਈ ਸੀ ਹੈ ਨਾ, ਇਹਨੂੰ ਚੱਕਿਆ ਹੋਇਆ ਸੀ ਮੈਂ। ਤੇ ਆਹ ਦੇਖੋ ਕਿੰਨਾ ਖੁਸ਼ ਹੁੰਦੀ ਆ ਤੇ ਬਹਿੰਦੀ ਹੈ ਨਹੀਂ, ਜਦੋਂ ਬਿਠਾ ਦਿੰਦੇ ਉਦੋਂ ਰੋਣ ਲੱਗ ਜਾਂਦੀ ਆ। ਦੇਖੋ ਰੋਣ ਲੱਗ ਗਈ ਸੀ।
ਤੇ ਵੀ ਮੈਨੂੰ ਬਿਠਾ ਤਾ ਵੀ ਮੈਨੂੰ ਚੱਕ ਕੇ ਤੁਰੇ ਫਿਰੋ। ਤੇ ਬਸ ਇੱਥੇ ਸੁਨੇਹਾ ਨੇ ਚੱਕ ਲਿਆ ਸੀ, ਰੋਈ ਜਾਂਦੀ ਸੀ, ਕਹਿੰਦੀ ਮੈਨੂੰ ਚੱਕੋ। ਤੇ ਫਿਰ ਮੈਂ ਇਹਨੂੰ ਪਾਣੀ ਪਿਆਇਆ, ਮੈਂ ਕਿਹਾ ਪਾਣੀ ਲਿਆ ਕੇ ਦਿੰਦੀ ਹਾਂ। ਤੇ ਫਿਰ ਮੈਂ ਇੱਥੇ ਮੇਰੇ ਭਰਜਾਈ ਝਾੜੂ ਲਾਉਣ ਲੱਗ ਗਈ ਸੀ ਤੇ ਫਿਰ ਮੈਂ ਇਹਨੂੰ ਪਾਣੀ ਦਿੱਤਾ, ਮੈਂ ਕਿਹਾ ਲੈ ਪਾਣੀ ਪੀ ਲਾ। ਤੇ ਬਸ ਹੈ ਨਾ ਫਿਰ ਮੇਰੇ ਕੱਪੜੇ ਦੀ ਮਸ਼ੀਨ ਚੱਲੀ ਜਾਂਦੀ ਸੀ, ਉੱਧਰ ਮੈਂ ਚਾਹ ਪਾਣੀ ਵੀ ਬਣਾਇਆ ਪੀਤਾ। ਤੇ ਫਿਰ ਮੈਂ ਇੱਥੇ ਬਸ ਨਹਾਉਣਾ ਸੀ ਤੇ ਬਾਥਰੂਮ ਵਗੈਰਾ ਮੈਂ ਧੋਤੇ ਸੀ ਤੇ ਮੈਂ ਕਿਹਾ ਚੱਲ ਬਾਥਰੂਮ ਧੋ ਧੂ ਕੇ ਹੈ ਨਾ ਫਿਰ ਮੈਂ ਉਹਦਾ ਨਹਾਉਂਗੀ। ਤੇ ਫਿਰ ਮੈਂ ਦੁੱਧ ਵਗੈਰਾ ਲੈਣ ਜਾਣਾ ਸੀ। ਫਿਰ ਅੱਜ ਗੁੱਗਾ ਨੌਮੀ ਸੀ ਤੇ ਵੀ ਮੱਥਾ ਟੇਕਣਾ ਸੀ, ਸਾਡਾ ਮੰਦਰ 'ਚ ਮੱਥਾ ਟੇਕਦਾ ਤਾਂ ਕਰਕੇ। ਤੇ ਫਿਰ ਮੈਂ ਇਹਨੂੰ ਚੱਕ ਕੇ ਬਸ ਫਿਰਾਈ ਜਾਂਦੀ ਸੀ। ਇਹ ਬਸ ਆਪਦੀ ਮੰਮੀ ਨੂੰ ਦੇਖ ਕੇ ਰੋਂਦੀ ਸੀ ਵੀ ਮੈਨੂੰ ਚੱਕ ਲਓ, ਤੇ ਕਿਉਂਕਿ ਸਾਹਮਣੇ ਫਿਰਦੀ ਸੀ ਝਾੜੂ ਲਾਉਂਦੀ ਉਹ। ਤੇ ਇਹਨੂੰ ਆਏਂ ਸੀ, ਸੁੱਤੀ ਵੀ ਉੱਠੀ ਸੀ ਨਾ ਇਹ, ਸੁਬਾਹ ਦਾ ਟਾਈਮ ਸੀ ਤੇ ਫਿਰ ਬੱਚੇ ਨੂੰ ਹੋਈ ਜਾਂਦਾ ਆਪਦੀ ਮਾਂ ਦਾ ਵੀ ਮੈਂ ਆਪਦੀ ਮਾਂ ਕੋਲੇ ਜਾਵਾਂ। ਤੇ ਬਸ ਫਿਰ ਮੈਂ ਇਹਨੂੰ ਕਿਹਾ ਵੀ ਤੂੰ ਚੱਕ ਲਾ ਵੀ ਮੈਂ ਲਾ ਦਿੰਦੀ ਝਾੜੂ। ਇਹ ਕਹਿੰਦੀ ਨਹੀਂ ਚੱਲ ਮੈਂ ਕੂੜਾ ਜਿਹਾ ਇਕੱਠਾ ਕਰਕੇ ਚੱਕਦਾ, ਫਿਰ ਚੱਕਦੀ ਹਾਂ ਇਹਨੂੰ। ਤੇ ਬਸ ਫਿਰ ਇਹ ਹੈ ਨਾ ਇੱਥੇ ਝਾੜੂ ਲਾ ਕੇ ਕਮਰਾ ਕੁਮਰਾ ਚਲਾਤਾ ਸੀ ਤੇ ਬਸ ਫਿਰ ਝਾੜੂ ਲਾ ਕੇ ਇੱਥੇ ਕੂੜਾ ਚੱਕ ਦੂਗੀ। ਤੇ ਬਾਕੀ ਫਿਰ ਇੱਥੇ ਅਸੀਂ ਦੁੱਧ ਮੈਂ ਤੇ ਸੁਨੇਹਾ ਦੁੱਧ ਲਿਆ ਕੇ ਫਿਰ ਅਸੀਂ ਇੱਥੇ ਬਹਿ ਗਏ ਸੀ। ਤੇ ਫਿਰ ਇਹ ਹੈ ਨਾ ਮੇਰੀ ਜਠਾਣੀ ਆਈ ਹੋਈ ਸੀ, ਇਹ ਮਿਲਣ ਆਈ ਸੀ ਇਹਨਾਂ ਨੂੰ। ਤੇ ਬਸ ਫਿਰ ਇਹ ਗੱਲਾਂ ਬਾਤਾਂ ਕਰੀ ਜਾਂਦੇ ਸੀ ਵੀ ਇਹਨਾਂ ਦੇ ਹੈ ਨਾ ਜਿਹੜੀ ਸੱਟਾਂ ਵੱਜੀਆਂ ਉਹਦੀਆਂ ਹੀ ਕਰਦੇ ਸੀ। ਤੇ ਬਸ ਫਿਰ ਹੈ ਨਾ ਸਾਰੇ ਜਣੇ ਅਸੀਂ ਇੱਥੇ ਬੈਠ ਕੇ ਗੱਲਾਂ ਬਾਤਾਂ ਕਰੀ ਜਾਂਦੇ ਸੀ ਤੇ ਮੈਂ ਇਹਨੂੰ ਚੱਕਿਆ ਹੋਇਆ ਸੀ ਤੇ ਇਹ ਨਾ ਖੜ੍ਹਦੀ ਵੀ ਨਹੀਂ ਹੈਗੀ, ਮੈਂ ਕਿਹਾ ਖੜ੍ਹ ਜੂਗੀ ਚੱਲ, ਤੇ ਰੋਂਦੀ ਸੀ। ਤੇ ਫਿਰ ਬਸ ਮੈਂ ਇਹਨੂੰ ਚੱਕ ਲਿਆ ਸੀ, ਮੈਂ ਕਿਹਾ ਚੱਲ। ਤੇ ਬਸ ਫਿਰ ਹੈ ਨਾ ਇੱਥੇ ਮੈਂ ਕੱਪੜੇ ਸੁੱਕਣੇ ਪਾਉਣ ਲੱਗ ਗਈ, ਸਾਰੇ ਪਾਤੇ ਸੀ ਤੇ ਫਿਰ ਕੁਛ ਮੈਂ ਮੋਟਰਸਾਈਕਲ ਦੇ ਉੱਪਰ ਪਾਤੇ ਸੀ। ਤੇ ਬਾਕੀ ਜਿਹੜੇ ਇਹਨਾਂ ਦੇ ਹੈ ਨਾ ਪੱਟੀਆਂ ਵਗੈਰਾ ਸੀ ਉਹ ਵੀ ਮੈਂ ਧੋਤੀਆਂ ਸੀ, ਕਿਉਂਕਿ ਜ਼ਿਆਦਾ ਦਿਨ ਹੈ ਨਾ ਇਨਫੈਕਸ਼ਨ ਹੋ ਜਾਂਦੀ ਹੈ ਜੇ ਆਪਾਂ ਬੰਨੀ ਰੱਖੀਏ। ਤੇ ਊਂ ਤਾਂ ਮੈਂ ਖੁੱਲ੍ਹੇ ਹੀ ਛੱਡਦੀ ਹਾਂ ਜ਼ਖਮ, ਦਿਨੇ ਤਾਂ ਫਿਰ ਰਾਤ ਨੂੰ ਮਾੜਾ ਜਿਹਾ ਬੰਨ੍ਹ ਦਿੰਦੀ ਹੁੰਦੀ ਹਾਂ, ਕਿਉਂਕਿ ਹੈ ਨਾ ਜਦੋਂ ਪੈਂਦੇ ਫਿਰ ਬੰਦੇ ਨੂੰ ਪਤਾ ਨਹੀਂ ਲੱਗਦਾ ਜਵਾਕਾਂ ਨੂੰ ਵੀ ਕਈ ਵਾਰ ਹੈ ਨਾ ਥੱਲੇ ਥੱਲੇ ਆ ਜਾਂਦਾ ਜ਼ਖਮ। ਤਾਂ ਕਰਕੇ ਫਿਰ ਇੱਧਰ ਬਸ ਮੈਂ ਦੁੱਧ ਨੂੰ ਉਬਾਲਾ ਦੇਣ ਲੱਗ ਗਈ ਸੀ, ਦੁੱਧ ਧਰਤਾ ਸੀ ਗਰਮ। ਤੇ ਇੱਧਰ ਮੇਰੇ ਭਰਜਾਈ ਬਣਾਉਣ ਲੱਗੀ ਸੀ ਚਟਨੀ। ਤੇ ਆਹ ਪਿੰਜਰਾ ਮੈਂ ਲਿਆਂਦਾ ਸੀ ਤੇ ਨਾ ਇਹਦੇ ਵਿੱਚ ਕੋਈ ਚੂਹੀ ਨਹੀਂ ਆਉਂਦੀ, ਬੁਰਕੀ ਸਾਰੀ ਲੈ ਜਾਂਦੀ ਹੈ। ਤੇ ਆਹ ਜਿਹੜੀ ਹੁੰਦੀ ਹੈ ਰੋਟੀ ਲਾਉਂਦੇ ਆਪਾਂ, ਸਾਰੀਆਂ ਲੈ ਜਾਂਦੀਆਂ ਰੋਟੀਆਂ ਕੱਢ ਕੇ ਤੇ ਆਉਂਦੀ ਨਹੀਂ ਹੈਗੀ। ਤੇ ਬਸ ਫਿਰ ਇੱਥੇ ਅਸੀਂ ਹੈ ਨਾ ਰੋਟੀ ਖਾਣ ਲੱਗੇ ਸੀ, ਸਵੇਰ ਦਾ ਨਾਸ਼ਤਾ। ਤੇ ਸਾਰੇ ਜਣੇ ਅੱਧਿਆਂ ਨੇ ਖਾ ਲਿਆ ਸੀ, ਇਹ ਸੌਂ ਗਈ ਸੀ, ਨਵਾਤੀ ਸੀ, ਨਹਾ ਕੇ ਇਹ ਸੌਂ ਗਈ ਸੀ। ਤੇ ਬਸ ਫਿਰ ਹੈ ਨਾ ਸਾਰਿਆਂ ਨੇ ਕਰ ਲਿਆ ਸੀ, ਮੈਂ ਖਾਣਾ ਸੀ, ਨਾਸ਼ਤਾ ਕਰਨਾ ਸੀ ਤੇ ਭਰਜਾਈ ਮੇਰੀ ਖਾਈ ਜਾਂਦੀ ਸੀ। ਤੇ ਬਸ ਫਿਰ ਅਸੀਂ ਨਾਸ਼ਤਾ ਵਗੈਰਾ ਕਰਕੇ ਤੇ ਇੱਧਰ ਮੀਂਹ ਦਾ ਮੌਸਮ ਹੋਇਆ ਪਿਆ ਸੀ ਤੇ ਫਿਰ ਅਸੀਂ ਗਏ ਸੀ ਮੰਦਰ।
ਇੱਥੇ ਅਸੀਂ ਗੁੱਗਾ ਨੌਮੀ ਦੀ ਕਰਨੀ ਸੀ ਪੂਜਾ ਅਤੇ ਬਸ ਫਿਰ ਇੱਥੇ ਅੱਗ ਲੈ ਕੇ ਆਉਂਦੇ ਹੁੰਦੇ ਆ, ਉਹ ਲਿਆਉਣੀ ਸੀ ਅਤੇ ਸੇਵੀਆਂ ਬਣਾਈਆਂ ਸੀ। ਬਾਕੀ ਆਟੇ ਦੇ ਜਿਹੜੇ ਆਪਾਂ ਬਣਾਉਂਦੇ ਹਾਂ ਹੈ ਨਾ, ਅਤੇ ਉਹ ਬੱਚੇ ਹੁੰਦੇ ਨਾਗ ਦੇਵਤਾ ਦੇ, ਅਤੇ ਬਾਕੀ ਜਿਹੜਾ ਵੀ ਕੁਛ ਹੁੰਦਾ ਆਪਣੇ ਮਨ ਮਨੌਤੀ ਕਰਦੇ ਜਿਵੇਂ ਆਪਾਂ ਉਵੇਂ ਬਸ ਮੈਂ ਲੈ ਆਈ ਸੀ। ਅਤੇ ਇੱਥੇ ਬਸ ਬਾਬੇ ਦਾ ਹੋਮ ਪਾਤਾ ਸੀ ਅਤੇ ਬਸ ਫਿਰ ਮੈਂ ਇੱਥੇ ਸਾਰੇ ਰੱਖਤੇ ਸੀ ਅਤੇ ਪੰਜ ਪੰਜ ਬਣਾਏ ਸੀ। ਬਸ ਬਣਾ ਕੇ ਇਹਨਾਂ ਨੂੰ ਅਤੇ ਫਿਰ ਹੈ ਨਾ ਆਪਾਂ ਜਿਹੜੀ ਸੇਮੀਆਂ ਉਹ ਪਾ ਦਾਂਗੇ, ਹੋਮ ਪਾ ਦਾਂਗੇ, ਸੇਮੀਆਂ ਦਾ ਵੀ ਭੋਗ ਲਾ ਦਾਂਗੇ। ਅਤੇ ਬਸ ਫਿਰ ਮੈਂ ਪਾ ਕੇ ਅਤੇ ਬਾਕੀ ਮੈਂ ਸਾਈਡ 'ਤੇ ਕਰਤੀਆਂ ਸੀ। ਅਤੇ ਬਸ ਹੈ ਨਾ ਫਿਰ ਆਪਾਂ ਮੱਥਾ ਟੇਕ ਕੇ ਅਤੇ ਜਿਹੜੀ ਕੱਚੀ ਲੱਸੀ ਲਿਆਏ ਸੀ ਉਹਦਾ ਮੈਂ ਛਿੱਟਾ ਦੇ ਦੂੰਗੀ। ਅਤੇ ਉਹਦਾ ਮੈਂ ਛਿੱਟਾ ਦੇ ਦੂੰਗੀ। ਛਿੱਟਾ ਦੇ ਕੇ ਬਸ ਪੰਜ ਸੱਤ ਵਾਰ, ਜਿੰਨੇ ਵਾਰ ਵੀ ਆਪਾਂ ਦਿੰਦੇ ਹਾਂ, ਆਪਾਂ ਨੂੰ ਪਤਾ ਹੀ ਹੁੰਦਾ। ਅਤੇ ਬਸ ਫਿਰ ਮੈਂ ਇੱਥੇ ਮੱਥਾ ਟੇਕ ਕੇ ਅਤੇ ਆਪਦਾ ਹੈ ਨਾ ਵੱਡ ਵਡੇਰਿਆਂ ਨੂੰ ਧਿਆ ਲੂੰਗੀ ਵੀ ਲੁਕੇ ਛਿਪੇ ਰਿਹੋ। ਅਤੇ ਬਸ ਇੱਥੇ ਹੈਗਾ ਕਾਲੀ ਮਾਤਾ ਦਾ ਮੰਦਰ ਅਤੇ ਇੱਧਰ ਕ੍ਰਿਸ਼ਨ ਜੀ ਨੂੰ ਹੈ ਨਾ ਪਾਲਕੀ 'ਚ ਪਏ ਸੀ ਅਤੇ ਅਸੀਂ ਝੂਲਾ ਝੁਲਾਇਆ ਸੀ ਇੱਥੇ ਵੀ। ਅਤੇ ਬਸ ਫਿਰ ਅਸੀਂ ਘਰ ਆ ਗਏ ਸੀ। ਘਰ ਆ ਕੇ ਫਿਰ ਇੱਥੇ ਮੈਂ ਲੱਗ ਗਈ ਸੀ ਚਾਹ ਬਣਾਉਣ, ਕਿਉਂਕਿ 11 ਵੱਜ ਗਏ ਸੀ, 11:15। ਫਿਰ ਮੈਂ ਕਿਹਾ ਵੀ ਚਾਹ ਬਣਾਉਂਦੀ ਹਾਂ ਅਤੇ ਬਸ ਕੁਛ ਨੇ ਜਣਿਆਂ ਨੇ ਪੀਤੀ, ਕੁਛ ਕੁ ਨਹੀਂ। ਫਿਰ ਮੈਂ ਬਸ ਇੱਥੇ ਹੁਣ ਚਾਹ ਬਣਾ ਦੂੰਗੀ ਅਤੇ ਚਾਹ ਬਣਾ ਕੇ ਅਤੇ ਬਸ ਫਿਰ ਮੈਂ ਇਹਨਾਂ ਨੂੰ ਦੇ ਦੂੰਗੀ ਗਲਾਸਾਂ ਦੇ ਵਿੱਚ ਪਾ ਕੇ, ਕੱਪਾਂ 'ਚ ਹੀ ਪਾਈ ਸੀ। ਤਿੰਨ ਜਣਿਆਂ ਨੇ ਪੀਤੀ ਸੀ, ਮੈਂ, ਮੇਰੇ ਭਰਾ ਨੇ ਅਤੇ ਮੇਰੇ ਭਰਜਾਈ ਨੇ ਚਾਹ। ਅਤੇ ਬਾਕੀ ਫਿਰ ਬਸ ਹੋਰ ਤਾਂ ਜਵਾਕਾਂ ਨੇ ਤਾਂ ਪੀਤੀ ਨਹੀਂ ਸੀ। ਅਤੇ ਬਸ ਫਿਰ ਮੈਂ ਆਪਦੇ ਚਾਹ ਪਾਣੀ ਬਣਾ ਕੇ ਅਤੇ ਇਹਨਾਂ ਨੂੰ ਸਰਵ ਕਰ ਦੂੰਗੀ। ਅਤੇ ਇੱਥੇ ਫਿਰ ਮੇਰਾ ਭਰਾ ਲੱਗ ਗਿਆ ਸੀ ਨਾਰੀਅਲ ਭੰਨਣ। ਨਾਰੀਅਲ ਪਏ ਸੀ ਦੋ, ਕਿਉਂਕਿ ਰੱਖੜੀ 'ਤੇ ਜਿਹੜੇ ਮਿਲੇ ਸੀ ਮੈਨੂੰ। ਇਹਨਾਂ ਨੂੰ ਪਹਿਲਾਂ ਰੱਖੜੀ ਬੰਨ੍ਹਣ ਲੱਗਣ ਦਿੱਤਾ, ਫਿਰ ਇਹਨਾਂ ਨੇ ਵਾਪਸ ਕਰਤੇ ਸੀ। ਉਹ ਫਿਰ ਭੰਨੇ ਅਸੀਂ ਵੀ ਮੈਂ ਕਿਹਾ ਚੱਲ ਭੰਨ ਦੇ, ਮੇਰਾ ਤਾਂ ਟਾਈਮ ਨਹੀਂ ਲੱਗਿਆ ਉੱਦਣ ਦਾ, ਵੀ ਬੱਚੇ ਬੱਚੇ ਡਿੱਗ ਗਏ, ਫਿਰ ਟਾਈਮ ਨਹੀਂ ਹੋਇਆ। ਅਤੇ ਬਸ ਇਹ ਸੌਂ ਗਈ ਸੀ। ਇੱਥੇ ਕਰਦੇ ਹਾਂ ਵੀਡੀਓ the and. ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ।